ਇੰਨੀ ਗੰਦੀ ਰਾਜਨੀਤੀ, ਇਸੇ ਕਰਕੇ ਮੈਂ ਸਾਡੇ ਬੰਦੇ ਨੂੰ ਕੱਢ ਲਿਆ ਰਾਜਨੀਤੀ ਵਿੱਚੋਂ। ਤੁਸੀਂ ਵੀਡੀਓ ਦੇਖੀਆਂ ਜਿਹਦੇ ਵਿੱਚ ਮੈਂ ਸ਼ਰੇਆਮ ਸਵਾਲ ਪੁੱਛੇ ਆ, ਪਰਸਨਲੀ ਫੋਨ ਤੇ ਵੀ, ਵੌਇਸ ਮੈਸੇਜ ਕਰ ਕਰਕੇ ਵੀ, ਫਿਰ ਵੀ ਫਿਰ ਪਬਲਿਕਲੀ ਵੀ। ਮੈਂ ਭਾਜੀ ਦੱਸੋ ਤਾਂ ਸਹੀ, ਐਡਾ ਤੁਹਾਡਾ ਨਾਮ, ਐਡੀ ਸੋਹਣੀ ਤੁਹਾਡੀ ਇਮੇਜ ਬਣੀ ਹੋਈ ਆ, ਜਿਹੜੇ ਲੋਕ ਸਾਰੀ ਦਿਹਾੜੀ ਤੁਹਾਡੇ ਘਰ ਦੇ ਮੂਹਰੇ ਬੈਠੇ ਰਹਿੰਦੇ, ਇੱਕ ਝਲਕ ਦੇਖਣ ਵਾਸਤੇ ਬੈਠੇ ਰਹਿੰਦੇ, ਸਾਡੇ ਸ਼ੈੱਡ ਬਣੀ ਹੋਈ ਉੱਥੇ ਬਿਠਾ ਦਿੱਤਾ, ਚਾਹ ਪਾਣੀ ਪਿਲਾਏ ਵਿੱਚ, ਤੇ ਉਹ ਬੈਠੇ ਰਹਿੰਦੇ ਇਸੇ ਕਰਕੇ ਵੀ ਇੱਕ ਵਾਰੀ ਬੰਦਾ ਆਵੇ, ਇੱਕ ਝਲਕ ਦੇਖ ਲਈਏ। ਉਹੀ ਘਰ ਆ, ਉਹੀ ਲੋਕ ਨੇ, ਉਹੀ ਤੁਸੀਂ ਹੋ, ਤੇ ਉਹੀ ਲੋਕ ਤੁਹਾਡੇ ਘਰ ਦੇ ਮੂਹਰੇ ਤੁਹਾਡਾ ਹੀ ਪੁਤਲਾ ਸਾੜਨ ਲੱਗੇ ਹੋਏ ਨੇ, ਗਾਲਾਂ ਕੱਢਣ ਲੱਗੇ ਹੋਏ ਨੇ, ਨਾਅਰੇਬਾਜ਼ੀ ਖਿਲਾਫ ਕਰਨ ਲੱਗੇ ਹੋਏ ਨੇ। ਕਾਹਦਾ ਕਰਕੇ? ਇੱਕ ਐਮਪੀ ਬਣਨ ਕਰਕੇ। ਮੈਂ ਇਹ ਗੱਲਾਂ ਸਾਰੀਆਂ ਕੀਤੀਆਂ, ਦੋ ਘੰਟਿਆਂ ਦੀਆਂ ਵੀਡੀਓ, ਇੱਕ ਇੱਕ ਘੰਟੇ ਦੀਆਂ ਦੋ ਵੀਡੀਓ ਨੇ। ਉਹ ਵੀਡੀਓ ਕਰਕੇ ਮੈਂ ਬਹੁਤ ਦੁੱਖ ਝੱਲੇ ਨੇ। ਟੂ ਬੀ ਓਨੈਸਟ, ਮੈਂ ਪਹਿਲੀ ਵਾਰੀ ਕਹਿਣ ਲੱਗਾ, ਮੈਂ ਬੜੇ ਦੁੱਖ ਝੱਲੇ ਨੇ ਉਹਨਾਂ ਵੀਡੀਓਜ਼ ਕਰਕੇ, ਪਰ ਮੈਂ ਕੱਢ ਲਿਆ ਬੰਦੇ ਨੂੰ ਰਾਜਨੀਤੀ ਵਿੱਚੋਂ। ਇਹੀ ਕਾਰਨ ਸੀਗਾ ਕਿ ਰਾਜਨੀਤੀ ਗੰਦੀ ਬਹੁਤ ਆ ਸਾਡੇ ਮੁਲਕ ਦੀ। ਮੈਂ ਬੜਾ ਖਮਿਆਜਾ ਝੱਲਿਆ ਇਸ ਗੱਲ ਨੂੰ, ਹੰਸ ਭਾਜੀ ਨੂੰ ਰਾਜਨੀਤੀ ਵਿੱਚੋਂ ਕੱਢਣ ਵਾਸਤੇ ਜੋ ਵੀਡੀਓ ਬਣਾਈਆਂ, ਮੇਰੇ ਘਰ ਦੇ ਵੀ ਮੇਰੇ ਖਿਲਾਫ ਹੋ ਗਏ, ਮੇਰੇ ਭਤੀਜਿਆਂ ਨੇ ਵੀ ਮੈਨੂੰ ਬਲੌਕ ਬਲੂਕ ਕਰਤਾ। ਤੇ ਚਲੋ ਕੋਈ ਨਹੀਂ, ਮੈਂ ਇਸ ਗੱਲ ਦਾ ਮੈਨੂੰ ਮਾਣ ਆ ਕਿ ਕੱਢਿਆ ਮੈਂ ਉਹਨਾਂ ਨੂੰ, ਇਹਦੇ ਇਹਨਾਂ ਨੂੰ ਰਾਜਨੀਤੀ ਵਿੱਚੋਂ ਕੱਢਣ। ਉਹਨਾਂ ਨੇ ਮੇਰੀਆਂ ਵੀਡੀਓ ਵੇਖੀਆਂ ਤੇ ਆਪ ਵੀ ਮੰਨਦੇ ਨੇ ਕਿ ਗੱਲ ਬਿਲਕੁਲ ਸਹੀ ਸੀਗੀ। ਤੇ ਅੱਜ ਦੇਖ ਲਓ ਫਿਰ, ਜੋ ਮੈਂ ਕਿਹਾ ਸੀਗਾ ਉਹ ਗੱਲਾਂ ਸੱਚ ਹੋ ਰਹੀਆਂ ਨਾ। ਮੈਂ ਕਿਹਾ ਸੀ ਦੁਬਾਰਾ ਸੰਗੀਤ ਵਿੱਚ ਆ ਜਾਓ, ਸਾਰਾ ਕੁਝ ਲੋਕੀ ਭੁੱਲ ਕੇ ਤੁਹਾਨੂੰ ਕਲਾਵਿਆਂ 'ਚ ਲੈਣਗੇ, ਜੱਫੀਆਂ 'ਚ ਲੈਣਗੇ ਲੋਕੀ, ਤੇ ਲੋਕਾਂ ਨੇ ਲਿਆ ਆ। ਹੁਣ ਉਹੀ ਬੰਦਾ ਆ, ਉਹੀ ਚੈਨਲ ਆ ਸਾਰੇ, ਜਿਹੜਾ ਮਾੜਾ ਜਿਹਾ ਬੋਲਦੇ ਸੀ ਹੰਸ ਭਾਜੀ ਤੇ ਐਸੀ ਗਾਲਾਂ ਕੱਢਦੇ ਸੀ, ਤੋਬਾ ਤੋਬਾ ਤੋਬਾ। ਤੇ ਉਹੀ ਹੁਣ ਹੰਸ ਭਾਜੀ, ਉਹੀ ਚੈਨਲ, ਉਹੀ ਤੁਸੀਂ ਹੋ। ਤੁਸੀਂ ਬੜੇ ਸੋਹਣੇ ਹੁਣ ਕਮੈਂਟ ਹੁੰਦੇ ਨੇ, ਬੜਾ ਪਿਆਰ ਕਰਦੇ ਹੋ। ਸ਼ੋਅ ਇੱਥੇ ਕੈਨੇਡਾ ਕਰਕੇ ਗਏ ਨੇ ਬੜੇ ਧੜੱਲੇਦਾਰ, ਤੇ ਸੰਗੀਤ ਦੇ ਨਾਲ ਦੁਬਾਰਾ ਜੁੜੇ ਨੇ। ਮੈਂ ਜ਼ਰੂਰ ਬਦਨਾਮ ਹੋ ਗਿਆ, ਆਪਣੇ ਟੱਬਰ ਦੇ ਵਿੱਚ ਹੋ ਗਿਆ ਸੀਗਾ, ਮੈਨੂੰ ਗਾਲਾਂ ਗੂਲਾਂ ਵੀ ਵਾਹਵਾ ਪੈ ਗਈਆਂ ਇਹ ਸੁੱਖ ਨਾਲ, ਪਰ ਕੋਈ ਨਹੀਂ, ਮੈਂ ਜੋ ਕੀਤਾ ਸਹੀ ਕੀਤਾ ਸੀਗਾ, ਮੈਨੂੰ ਪਤਾ ਸੀਗਾ ਮੈਂ ਸਹੀ ਕਰ ਰਿਹਾ।